ਇਹ ਬਾਈ ਜੀ ਸ਼ੰਕਰ ਦਾ ਮਾਲ ਹੈ, ਮੈਚਿੰਗ ਮਾਲ ਹੈ। ਢਾਈ ਢਾਈ ਮੀਟਰ ਦੀ ਬਾਈ ਜੀ ਕੱਟ ਹੋਊਗੀ, ਜਿਹੜੀ ਕੱਪੜੇ ਦੀ ਫਾਈ ਜੀ ਫੁੱਲ ਜ਼ਿੰਮੇਵਾਰੀ ਹੋਊ ਜੀ। ਜਿਹੜੀ ਆਪਾਂ ਗੱਲ ਕਹਾਂਗੇ ਉਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਬਾਈ ਜੀ। ਇਹ ਵੀਡੀਓ ਦੇਖਦੇ ਹਾਂ ਆਪਾਂ, ਸੈੱਟ ਦੀ ਵੀਡੀਓ ਪਾਉਂਦੇ ਆ ਬਾਈ ਜੀ, ਸੈੱਟ ਦੇ ਰੇਟ ਦੱਸਦੇ ਆ। ਆਪਣਾ ਕੋਈ ਸੈੱਟ ਦਾ ਰੇਟ ਨਹੀਂ ਬਾਈ ਜੀ, ਕੱਲਾ ਕੱਲਾ ਸੂਟ ਜਿੰਨੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ ਰੰਗ ਲੈ ਲਓ, ਪਰ ਬਾਈ ਜੀ ਛੇ ਸੂਟਾਂ ਦਾ ਰੇਟ ਹੈ ਇਹ। ਇਹ ਕਰੋ ਚੈੱਕ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਬਾਈ ਜੀ। ਕੇਰਾ ਜਿਹੜਾ ਬੰਦਾ ਲੈ ਗਿਆ ਬਾਈ ਜੀ, ਇਹ ਨਹੀਂ ਹੋ ਸਕਦਾ ਵੀ ਡਿਜ਼ਾਈਨ ਇਹ ਗੱਲ ਕਹੇ ਯਾਰ ਬਾਈ ਡਿਜ਼ਾਈਨ ਨਹੀਂ ਸੋਹਣੇ ਹੈਗੇ। ਦੇਖੋ ਬਾਈ ਜੀ, ਬਾਈ ਜਿਹੜੀ ਆਡੀ ਦਾ, B M W ਦਾ ਤੇ ਆਲ ਓਵਰ ਸ਼ੰਕਰ ਦਾ, ਇਹ ਤਿੰਨਾਂ ਦੀ ਬਾਈ ਜੀ ਵੈਰਾਈਟੀ ਦਾ ਇੱਕੋ ਰੇਟ ਹੈ ਚਾਰ ਸੌ। ਤੇ ਬਾਈ ਜੀ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਾਰਿਆਂ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਤੁਹਾਡੇ ਵਾਸਤੇ ਅੱਜ ਫੇਰ ਇੱਕ ਬਹੁਤ ਵਧੀਆ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਬਹੁਤ ਹੀ ਵਧੀਆ ਕੁਆਲਿਟੀ ਤੇ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਬਾਈ ਜੀ ਮਾਲ ਹੈ ਕੌਟਨ ਦਾ। ਤੇ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਵਾਂਗੇ ਬਾਈ ਜੀ, ਇੱਕ ਆਪਾਂ ਇਹਦੇ ਵਿੱਚ ਕੱਲਾ ਆਲ ਓਵਰ ਦਿਖਾਵਾਂਗੇ, ਕਿਉਂਕਿ ਵੀਡੀਓ ਬੜੇ ਲੰਮੇ ਟਾਈਮ 'ਚ ਆਪਾਂ ਬਣਾ ਨਹੀਂ ਸਕਦੇ। ਮਾਲ ਬਾਈ ਬਹੁਤ ਵੱਡੀ ਪੱਧਰ ਤੇ ਆਪਣੇ ਕੋਲੇ ਅੱਜ ਆਇਆ ਹੋਇਆ ਹੈ ਕੌਟਨ ਦਾ, ਦੁਪੱਟਿਆਂ ਵਾਲਾ ਬਾਈ ਜੀ, ਪਿਓਰ ਦੁਪੱਟੇ ਵਾਲਾ ਬਾਈ ਜੀ, ਕੌਟਨ ਦਾ, ਆਡੀ ਪੈਰਿਸ ਬੂਟੀ ਤੇ ਇਹ ਮੈਚਿੰਗ। ਬਾਈ ਜੀ ਆਪਣੇ ਕੋਲ ਜਿਹੜਾ ਮਾਲ ਹੈ ਸ਼ੰਕਰ ਦਾ ਤੇ ak tex ਦਾ ਮਾਲ ਆ ਬਾਈ ਜੀ, ਪੂਰੀ ਵਧੀਆ ਸਟੈਂਡਰਡ ਦਾ ਮਾਲ ਰੱਖਦੇ ਆ ਆਪਾਂ। ਤੁਹਾਨੂੰ ਪਤਾ ਹੈ ਵੀ ਆਈ ਵੀਡੀਓ ਤੁਸੀਂ ਦੇਖਦੇ ਹੋਵੋਗੇ। ਤੇ ਇੱਕ ਵੀਰ ਜੀ ਆਪਾਂ ਸਾਰੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਇੱਕ ਚੀਜ਼ ਨਹੀਂ ਦਿਖਾਉਂਦੇ, ਬਹੁਤ ਚੀਜ਼ਾਂ ਇੱਕ ਇੱਕ ਵੀਡੀਓ ਦੇ ਵਿੱਚ ਘੱਟੋ ਘੱਟ ਆਪਾਂ ਚਾਰ ਪੰਜ ਆਈਟਮਾਂ ਦਿਖਾਉਣੇ ਆ ਬਾਈ ਜੀ। ਕੱਲ ਨੂੰ ਫਿਰ ਆਪਾਂ ਵੀਡੀਓ ਪਾਵਾਂਗੇ, ਨਵੀਂ ਤੋਂ ਨਵੀਂ ਪਾਉਣੇ ਆਪਾਂ। ਤੇ ਜਿਹੜੀ ਅੱਜ ਵੀਡੀਓ ਲੈ ਕੇ ਆਏ ਬਾਈ ਜੀ, ਆਲ ਓਵਰ ਦੀ ਹੈ, ਕੌਟਨ ਦੀ ਪਿਓਰ ਜਮਾ, ak tex ਤੇ ਸ਼ੰਕਰ ਦਾ ਮਾਲ ਹੈ। ਤੇ ਬਾਈ ਜੀ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ ਉਹਨਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਬਈ ਆਪਣੀ। ਜਿਹੜੀ ਆਪਣੀ ਲੋਕੇਸ਼ਨ ਆ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜੋ ਆਪਣਾ ਜਿਹੜਾ ਬੋਰਡ ਆ ਬਾਈ ਜੀ, ਇਹ ਫੇਮਸ ਬੋਰਡ ਆ ਆਪਣਾ ਬਾਹਰ ਕੇ ਉੱਤੇ ਲੱਗਿਆ ਹੋਇਆ ਬਾਈ ਜੀ, ਵਧੀਆ ਦਰੇ ਤੇ ਦੁਕਾਨ ਹੈ। ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਦੇ ਬਾਈ ਜਮਾਂ ਨਜ਼ਦੀਕ ਹੈ, ਕੋਲੇ ਹੈ ਜਮਾਂ ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ, ਜ਼ਿਲ੍ਹਾ ਬਠਿੰਡਾ ਬਾਈ ਜੀ, ਪਿੰਡ maiser khana, ਨੇੜੇ ਮੌੜ ਮੰਡੀ ਦੇ ਕੋਲੇ ਆ ਬਾਈ ਜੀ ਪਿੰਡ maiser khana ਇਹ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਆ ਬਾਈ ਜੀ। ਜਰੂਰ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜਰੂਰ ਬਾਈ ਜੀ ਵੀਡੀਓ। ਬਹੁਤ ਹੀ ਵਧੀਆ ਧਮਾਕੇਦਾਰ ਵੀਡੀਓ ਬਾਈ ਜੀ, ਹੋਲਸੇਲ ਦੀ ਵੀਡੀਓ ਦਿਖਾਵਾਂਗੇ ਅੱਜ ਦੁਕਾਨਦਾਰਾਂ ਵਾਸਤੇ ਤੋਹਫਾ ਬਾਈ ਜੀ। ਜਿਹੜਾ ਰੇਟ ਦੱਸਾਂਗੇ ਬਾਈ ਜੀ ਚੈਲੰਜ ਹੋਊ ਰੇਟ ਦਾ, ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ। ਆਓ ਆਪਾਂ ਦਿਖਾਉਣੇ ਆ ਬਾਈ ਜੀ। ਪਹਿਲਾਂ ਤਾਂ ਮਾਲ ਦੇਖੋ ਬਾਈ ਜੀ, ਸ਼ੰਕਰ ਦਾ ਮਾਲ ਆ ਬਾਈ ਜੀ, ਸਿਉਣੇ ਵਰਗਾ ਮਾਲ ਆ, ਸਿਉਣੇ ਵਰਗਾ, ਫੁੱਲ ਜ਼ਿੰਮੇਵਾਰੀ ਆ ਬਾਈ ਜੀ। ਕੋਈ ਦੇਸੀ ਮਾਲ ਨਹੀਂ ਇਹਦੇ 'ਚ, ਕੋਈ ਬਾਈ ਇਹਦੇ 'ਚ ਖਰਾਬ ਹੋਣ ਵਾਲਾ ਮਾਲ ਨਹੀਂ ਬਾਈ ਜੀ, ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ। ਇਹ ਸ਼ੰਕਰ ਬ੍ਰਾਂਡ ਆ ਬਾਈ ਜੀ, ਪਹਿਲਾਂ ਵੀ ਬਹੁਤ ਜ਼ਿਆਦਾ ਵੇਚਿਆ ਹੋਇਆ ਆਪਣਾ। ਤੇ ਬਾਈ ਜੀ ਨਵੇਂ ਡਿਜ਼ਾਈਨ ਫਿਰ ਫਿਰ ਆਪਾਂ ਅੱਜ ਲੈ ਕੇ ਆਏ ਆ ਤੁਹਾਡੇ ਵਾਸਤੇ ਬਾਈ ਜੀ। ਪੂਰੀ ਗੌਰ ਨਾਲ ਸ਼ੌਂਕ ਨਾਲ ਵੀਡੀਓ ਦੇਖਿਓ। ਵੀਡੀਓ ਆਪਾਂ ਦਸ ਬਾਰਾਂ ਮਿੰਟਾਂ ਦੀ ਬਣਾਵਾਂਗੇ, ਵੱਧ ਨਹੀਂ ਬਣਾਉਂਦੇ ਭਾਈ ਜੀ। ਜਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਅਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ।
ਇਹ ਬਾਈ ਜੀ ਸ਼ੰਕਰ ਦਾ ਮਾਲ ਹੈ, ਮੈਚਿੰਗ ਮਾਲ ਹੈ। ਢਾਈ ਢਾਈ ਮੀਟਰ ਦੀ ਬਾਈ ਜੀ ਕੱਟ ਹੋਊਗੀ, ਜਿਹੜੀ ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊ ਜੀ। ਜਿਹੜੀ ਆਪਾਂ ਗੱਲ ਕਹਾਂਗੇ ਉਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਬਾਈ ਜੀ। ਚੈੱਕ ਕਰੋ, ਆਹ ਵੀ ਤੁਹਾਨੂੰ ਡਿਜ਼ਾਈਨ ਦਿਖਾਉਣਾ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਦਿਖਾਉਣ ਵਾਲਾ ਹੈ, ਪਰ ਕਰੀਏ ਕੀ ਬਾਈ ਜੀ, ਸਮਾਂ ਨਹੀਂ ਇਜਾਜ਼ਤ ਦਿੰਦਾ ਬਾਈ ਜੀ, ਕਿਉਂ ਦਸ ਪੰਦਰਾਂ ਮਿੰਟ ਉਹਦੀ ਹੋ ਜਾਂਦੇ ਬਾਈ ਜੀ ਕੱਲੇ ਕੱਲੇ ਚੀਜ਼ ਦਿਖਾਉਣ ਨਾਲ। ਤੇ ਇੱਕ ਤੁਹਾਨੂੰ ਇਹ ਦੱਸ ਦਈਏ ਬਾਈ ਜੀ, ਆਪਾਂ ਇੱਕ ਵੀਡੀਓ ਦੇ ਵਿੱਚ ਮਾਲ ਆਪਾਂ ਬਹੁਤ ਜ਼ਿਆਦਾ ਦਿਖਾਉਣੇ ਆਏ ਨਹੀਂ ਬਾਈ, ਇੱਕੋ ਵੈਰਾਈਟੀ ਨਹੀਂ ਦਿਖਾਉਂਦੇ ਆਪਾਂ, ਜਿਹਦੇ ਵਿੱਚ ਮਾਲ ਬਹੁਤ ਦਿਖਾਉਣੇ ਆਪਾਂ। ਇਹ ਚੈੱਕ ਕਰੋ ਬਾਈ ਜੀ, ਕੱਪੜੇ ਦੀ ਇੰਨੀ ਕੁ ਜ਼ਿੰਮੇਵਾਰੀ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਕੱਪੜਾ ਤੁਹਾਨੂੰ ਐ ਦੇਵਾਂਗੇ ਮਾਲ ਜਮਾ ਟਣਾ ਟਣ ਬਾਈ, ਉਹ ਕੰਮ ਨਹੀਂ ਹੈਗਾ ਬਾਈ ਖਰਾਬ ਹੋ ਜੂ, ਫੁੱਲ ਜ਼ਿੰਮੇਵਾਰੀ ਹੈ। ਇਹ ਮਾਲ ਬਾਈ ਜੇ ਖਰਾਬ ਹੋਇਆ ਬਾਈ ਆਪਣੀ ਸਿਲਾਈ ਦੇ ਦੇ ਪੈਸੇ ਵੀ ਲੈ ਜਾਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਕਿੰਨੇ ਧਾਕੜ ਡਿਜ਼ਾਈਨ ਲੈ ਕੇ ਆਏ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਹੈ। ਘੱਟੋ ਘੱਟ ਆਪਣੇ ਕੋਲੇ ਬਾਈ ਜੀ ਇਹਦੇ ਪੰਜਾਹ ਡਿਜ਼ਾਈਨ ਆਪਣੇ ਕੋਲੇ, ਪੰਜਾਹ ਡਿਜ਼ਾਈਨ ਬਾਈ ਜੀ ਘੱਟੋ ਘੱਟ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ ਇਹ ਸ਼ੰਕਰ ਦਾ ਬ੍ਰਾਂਡ ਹੈ ਬਾਈ ਜੀ, ਕੋਈ ਦੇਸੀ ਬ੍ਰਾਂਡ ਨਹੀਂ ਹੈਗਾ ਵੀ ਦੇਸੀ ਹੈ, ਇਹ ਸ਼ੰਕਰ ਦਾ ਬ੍ਰਾਂਡ ਹੈ। ਮੈਚਿੰਗ ਕੱਪੜਾ ਬਾਈ ਜੀ, ਤੇ ਢਾਈ ਢਾਈ ਮੀਟਰ ਦੀ ਕੱਟ ਆ ਬਾਈ ਜੀ। ਜਿਹੜਾ ਸਲਵਾਰ ਦਾ ਕੱਪੜਾ ਇਹ ਸੈਲਫ ਪ੍ਰਿੰਟ ਹੈ। ਤੇ ਬਾਈ ਜੀ ਜਿਹੜਾ ਕੱਪੜਾ ਕਿਰਾਂ ਲੈ ਗਿਆ ਇੱਕ ਵਾਰੀ, ਤੇ ਬਾਈ ਜੀ ਜ਼ਿੰਮੇਵਾਰੀ ਲੈਨੇ ਆ ਇਸ ਗੱਲ ਤੇ, ਜੇ ਕੋਈ ਦੂਜੀ ਵਾਰ ਨੂੰ ਇਹ ਗੱਲ ਕਹਦੇ ਵੀ ਹਾਂ ਯਾਰ ਕੱਪੜਾ ਸੀਗਾ ਬਾਈ ਜੀ। ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਕਿੰਨੇ ਸ਼ਾਨਦਾਰ ਡਿਜ਼ਾਈਨ ਹੈ। ਤੇ ਆਪਾਂ ਤੁਹਾਨੂੰ ਹੁਣ ਆਹ ਦੇਖੋ ਬਾਈ ਜੀ ਡਿਜ਼ਾਈਨ ਦੇਖੋ ਕੱਲਾ ਕੱਲਾ ਦਾ। ਆਪਾਂ ਆਏ ਆ ਬਾਈ ਜੀ ਕੱਲਾ ਕੱਲਾ ਦਿਖਾ ਨਹੀਂ ਸਕਦੇ ਬਾਈ ਜੀ ਇਹਦੇ ਚ ਹੁਣ ਸਾਰਾ ਵੀਡੀਓ ਦੇ ਵਿੱਚ, ਜੇ ਕਿਸੇ ਸਕਰੀਨਸ਼ਾਟ ਲੈਣਾ ਬਾਈ ਜੀ, ਦੇਖੋ ਡਿਜ਼ਾਈਨ ਦੇਖੋ ਕੱਲਾ ਕੱਲਾ ਬਾਈ ਜੀ, ਇਹੋ ਜਿਹੇ ਡਿਜ਼ਾਈਨ ਆ ਜਮਾਂ। ਆਹ ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਲੈ ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਐਡੇ ਸੋਹਣੇ ਡਿਜ਼ਾਈਨ ਆ ਬਾਈ ਜੀ। ਬਹੁਤ ਹੀ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ ਅੱਜ ਆਇਆ ਬਾਈ ਜੀ। ਆਪਾਂ ਸਾਰਾ ਮਾਲ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਬਹੁਤ ਲੰਮੀ ਬਣ ਜਾਂਦੀ ਹੈ, ਫਿਰ ਆਪਾਂ ਦਿਖਾ ਨਹੀਂ ਸਕਦੇ। ਆਹ ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਦੇਖੋ ਬਾਈ ਜੀ ਡਿਜ਼ਾਈਨ ਬਾਈ ਜੀ, ਮਲਿਆਈ ਵਰਗਾ ਕੱਪੜਾ ਪਿਆ, ਪੋਲਾ ਜਮਾ, ਪਿਓਰ ਕਾਟਨ, ਸ਼ੰਕਰ ਦਾ ਮਾਲ ਆ ਬਾਈ ਜੀ, ਕੰਪਨੀ ਦਾ, ਗਿੱਠ ਗਿੱਠ ਤੇ ਮੋਹਰ ਹੈ। ਢਾਈ ਢਾਈ ਮੀਟਰ ਦੀ ਕੱਟ ਆ ਬਾਈ ਜੀ, ਫੁੱਲ ਕੱਟ ਦੇਵਾਂਗੇ, ਫੁੱਲ ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ, ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ। ਇਹਦੇ ਵਿੱਚ ਡਿਜ਼ਾਈਨ ਬਾਈ ਜੀ ਬਹੁਤ ਜ਼ਿਆਦਾ ਡਿਜ਼ਾਈਨ ਪਏ ਆਪਣੇ ਕੋਲੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਬਾਈ ਜੀ, ਘੱਟੋ ਘੱਟ ਆਪਣੇ ਕੋਲੇ ਪੰਜਾਹ ਤੋਂ ਸੱਠ ਡਿਜ਼ਾਈਨ ਪਏ ਆਪਣੇ ਇਹਦੇ ਕੋਲੇ। ਇਹਦਾ ਬਾਈ ਜੀ ਜਿਹੜਾ ਦੁਕਾਨਦਾਰੀ ਰੇਟ ਆ ਬਾਈ ਜੀ ਇਹਦਾ, ਛੇ ਸੂਟ ਲੈਣ ਤੇ ਜਿਹੜਾ ਬੰਦਾ ਇੱਕ ਸੈੱਟ ਲੈ ਲੂ ਬਾਈ ਜੀ, ਇੱਕ ਤੁਹਾਨੂੰ ਹੋਰ ਸਮਝਾ ਦਈਏ ਬਾਈ ਜੀ ਗੱਲ, ਜਿਹੜਾ ਆਹ ਆਪਾਂ ਛੇ ਸੂਟ ਦੇਣਗੇ ਬਾਈ ਜੀ, ਕੱਲਾ ਕੱਲਾ ਸੂਟ ਕਟਵਾ ਸਕਦਾ ਅਗਲਾ, ਕੋਈ ਇਤਰਾਜ਼ ਨਹੀਂ। ਵਿੱਚ ਬਾਈ ਜੀ ਵੀਡੀਓ ਦੇਖਦੇ ਆਪਾਂ ਸੈੱਟ ਦੀ ਵੀਡੀਓ ਪਾਉਂਦੇ ਬਾਈ ਜੀ, ਸੈੱਟ ਦੇ ਰੇਟ ਦੱਸਦੇ ਆ, ਆਪਣਾ ਕੋਈ ਸੈੱਟ ਦਾ ਰੇਟ ਨਹੀਂ ਬਾਈ ਜੀ, ਕੱਲਾ ਕੱਲਾ ਸੂਟ ਜਿੰਨੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ ਰੰਗ ਲੈ ਲਓ, ਪਰ ਬਾਈ ਜੀ ਛੇ ਸੂਟਾਂ ਦਾ ਰੇਟ ਹੈ ਇਹ।
ਚਾਰ ਸੌ ਅੱਸੀ ਰੁਪਏ ਦਾ ਬਾਈ ਜੀ ਰੇਟ ਹੈ, ਚੈਲੰਜ ਹੈ ਰੇਟ ਦੀ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਸ਼ੰਕਰ ਦਾ ਮਾਲ ਹੈ, ਚਾਰ ਸੌ ਅੱਸੀ ਰੁਪਏ ਸੂਟ ਦਾ ਰੇਟ ਹੈ ਬਾਈ ਇੱਕ ਦਾ। ਪਰ ਬਾਈ ਜੀ ਛੇ ਸੂਟ ਲੈਣੇ ਪੈਣਗੇ ਇਕੱਠੇ। ਜੇ ਛੇ ਸੂਟ ਲੈ ਲਓਗੇ ਬਾਈ ਜੀ ਇਕੱਠੇ, ਚਾਰ ਸੌ ਅੱਸੀ ਰੁਪਏ ਦਾ ਰੇਟ ਹੈ। ਕੱਲੇ ਕੱਲੇ ਦਾ ਸੂਟ ਦਾ ਰੇਟ ਨਹੀਂ ਬਾਈ ਜੀ, ਇਹ ਛੇ ਸੂਟਾਂ ਦਾ ਰੇਟ ਹੈ। ਲੈ ਭਾਵੇਂ ਕੱਲਾ ਕੱਲਾ ਜਿਹੜਾ ਮਰਜ਼ੀ ਕਟਾ ਲਿਓ ਬਾਈ ਜੀ, ਸੂਟ ਛੇ ਲੈਣੇ ਪੈਣਗੇ। ਉਹਦਾ ਰੇਟ ਚਾਰ ਸੌ ਤੇ ਅੱਸੀ ਰੁਪਏ ਦਾ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਮਾਲ ਬਾਈ ਜੀ ਬਹੁਤ ਵਧੀਆ ਮਾਲ ਹੈ। ਆਓ ਬਾਈ ਜੀ, ਹੁਣ ਆਪਾਂ ਤੁਹਾਨੂੰ ਗਾਹਾਂ ਜਾਂਦੇ ਆ। ਇੱਕ ਆਪਣੇ ਕੋਲੇ ਮਾਲ ਹੈ ਆਡੀ, ਸਾਰੇ ਜਾਣਦੇ ਆ ਬਾਈ ਜੀ, ak tex ਦਾ ਮਾਲ ਹੈ, ਫੁੱਲ ਜ਼ਿੰਮੇਵਾਰੀ ਹੈ ਮਾਲ ਦੀ। ਦੇਖੋ ਬਾਈ ਜੀ, ਮਾਲ ak tex ਦਾ ਹੈ। ਤੇ ਘੱਟੋ ਘੱਟ ਆਪਣੇ ਕੋਲੇ ਬਾਈ ਜੀ ਸੌ ਡਿਜ਼ਾਈਨ ਪਿਆ ਹੈ ਆਡੀ ਦਾ। ਜਿਹੜਾ ਤੁਹਾਨੂੰ ਰੇਟ ਦੇਵਾਂਗੇ ਬਾਈ ਜੀ, ਰੇਟ ਵੀ ਬਹੁਤ ਜ਼ਿਆਦਾ ਖਿੱਚ ਕੇ ਦੇਵਾਂਗੇ, ਇੱਕ ਨੰਬਰ ਕੁਆਲਿਟੀ ਦੇਵਾਂਗੇ, ਐ ਨਹੀਂ ਹੈ ਵੀ ਕੱਪੜਾ ਮਾੜਾ ਹੋਊਗਾ। ਆਡੀ ਨੂੰ ਬਾਈ ਸਾਰੇ ਜਾਣਦੇ ਆ, ak tex ਦੀ ਆਡੀ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਕੁਆਲਿਟੀ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਬਾਈ ਜੀ ਕੁਆਲਿਟੀ, ਆਹ ਦੇਖੋ ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਕੱਲਾ ਕੱਲਾ ਡਿਜ਼ਾਈਨ ਆਪਾਂ ਸਾਰੇ ਨਹੀਂ ਦਿਖਾ ਸਕਦੇ, ਕਿਰਪਾ ਕਰਕੇ ਆਈ ਆ ਵੀ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਬਾਈ ਜੀ, ਡਿਜ਼ਾਈਨ ਨਹੀਂ ਤੁਸੀਂ ਮੁਕਾ ਸਕਦੇ। ਇੰਨੇ ਡਿਜ਼ਾਈਨ ਆ ਬਈ ਜਿੰਨੇ ਤੁਸੀਂ ਕਹੋਗੇ, ਫਿੱਕੇ ਗੂੜੇ ਸਾਰੇ ਆ ਬਾਈ ਜੀ। ਤੇ ਬਾਈ ਜੀ ਪੋਲਾ ਰੂੰ ਵਰਗਾ ਕੱਪੜਾ ਪਿਆ, ਦੇਖੋ ਬਾਈ ਜੀ। ਆਪਣੇ ਕੋਲ ਡਿਜ਼ਾਈਨ ਹੀ ਇਹੋ ਜਿਹੇ ਪਏ ਨੇ ਬਾਈ ਜੀ, ਜਿੰਨੇ ਤੁਸੀਂ ਕਹੋਗੇ ਡਿਜ਼ਾਈਨ ਓਨੇ ਬਾਈ ਜੀ। ਚੱਕੋ ਡਿਜ਼ਾਈਨ ਦੇਖੋ, ਬਾਹਲੇ ਨਜਾਇਜ਼ ਡਿਜ਼ਾਈਨ ਹੈ, ਚੱਕੋ ਦੇਖੋ ਡਿਜ਼ਾਈਨ ਜੀ। ਆਹ ਦੇਖੋ ਜੀ, ਇਹ ਤਾਂ ਸੀ ਬਾਈ ਜੀ ਆਡੀ ਦਾ ਮਾਲ, ਆਪਣੇ ਕੋਲੇ ਘੱਟੋ ਘੱਟ ਸੌ ਡਿਜ਼ਾਈਨ ਪਿਆ ਆਡੀ ਦਾ। ਇਹਦੇ ਵਿੱਚ ਹੀ ਬਾਈ ਜੀ ਇੱਕ ਆਪਣੇ ਕੋਲ B M W, ਇਹ ਵੀ ਸਾਰੇ ਜਾਣਦੇ ਆ ਬਾਈ ਜੀ। B M W ਦਾ ਮਾਲ ਦਿਖਾਉਂਦੇ ਹੁਣ ਆਪਾਂ ਤੁਹਾਨੂੰ। B M W ਦਾ ਤੇ ਆਡੀ ਦਾ ਬਾਈ ਜੀ ਰੇਟ ਇਹਦਾ ਇੱਕ ਹੋਊਗਾ। ਇਹ ਆਹ ਦੇਖੋ ਬਾਈ ਜੀ B M W, ਬਾਈ ਜੀ ਸਾਰੇ ਜਾਣਦੇ ਆ ਬਾਈ ਜੀ B M W ਕੀ ਚੀਜ਼ ਹੈ। ਤੇ ਕੱਪੜਾ ਬਾਈ ਜੀ, ਕੱਪੜਾ ਦੇਖ ਕੇ ਬਾਈ ਜੀ ਜਮਾ ਥੋੜਾ ਰੂਹ ਖੁਸ਼ ਹੋ ਜੂ ਬਾਈ ਜੀ, ਮਨ ਖੁਸ਼ ਹੋ ਜੂ। ਜੇ ਬਾਈ ਜੀ ਮਨ ਖੁਸ਼ ਨਾ ਹੋਇਆ, ਆਪਾਂ ਬੈਠੇ ਆ ਬਾਈ ਜੀ, ਇਹ ਨਹੀਂ ਹੋ ਸਕਦਾ ਵੀ ਕੱਪੜਾ ਤੁਸੀਂ ਦੇਖੋਗੇ, ਕੱਪੜਾ ਦੇਖ ਕੇ ਤੁਹਾਡਾ ਮਨ ਖੁਸ਼ ਨਾ ਹੋਵੇ ਬਾਈ ਜੀ। ਇਹ B M W ਆ ਬਾਈ ਜੀ, ਇਹ ਆਪਣੇ ਕੋਲੇ B M W ਵੀ ਮਿਲ ਜੂ ਬਾਈ ਜੀ, ਆਡੀ ਵੀ ਮਿਲ ਜੂ ਬਾਈ ਜੀ, ਸ਼ੰਕਰ ਦਾ ਮਾਲ ਵੀ ਹੈ। ਆਹ ਦੇਖੋ ਬਾਈ ਜੀ B M W, ਕੱਪੜੇ ਦੀ ਬਾਈ ਜੀ ਇੰਨੀ ਕੁ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜਿੰਨੀ ਤੁਸੀਂ ਕਹਿ ਦੋਗੇ ਬਾਈ ਜੀ ਉਨੀ ਜ਼ਿੰਮੇਵਾਰੀ ਹੈ ਕੱਪੜੇ ਦੀ, ਫੁੱਲ ਜ਼ਿੰਮੇਵਾਰੀ। ਆਹ ਡਿਜ਼ਾਈਨ ਦੇਖੋ ਬਾਈ ਜੀ, B M W ਤੇ ਆਡੀ ਬਾਈ ਜੀ, ਬਹੁਤ ਵਧੀਆ ਕੁਆਲਿਟੀ ਹੈ। ਚੈੱਕ ਕਰੋ ਬਾਈ ਜੀ, ਰੰਗ ਚੈੱਕ ਕਰੋ ਆਡੀ ਦੇ। ਦੇਖੋ ਬਾਈ ਜੀ, ਰੰਗ ਚੈੱਕ ਕਰੋ ਆਡੀ ਦੇ, ਬਹੁਤ ਜ਼ਿਆਦਾ ਰੰਗ ਆ ਬਾਈ ਜੀ, ਕੱਲਾ ਕੱਲਾ ਰੰਗ ਆਪਾਂ ਦਿਖਾ ਨਹੀਂ ਸਕਦੇ। ਤੇ ਬਾਈ ਜੀ ਆਪਾਂ ਇਹਦੇ ਚ ਐਂ ਵੀ ਫੱਟੇ ਤੇ ਇੰਨਾ ਮਾਲ ਆਪਾਂ ਰੱਖ ਵੀ ਨਹੀਂ ਸਕਦੇ। ਇੱਕ ਬਾਈ ਜੀ ਆਹ ਸ਼ੰਕਰ ਦਾ ਮਾਲ ਹੈ। ਇਹ ਤਿੰਨ ਮਾਲ ਬਾਈ ਜੀ ਇਕੱਠੇ ਨੇਗੇ, ਆਡੀ, B M W ਤੇ ਸ਼ੰਕਰ ਦਾ ਮਾਲ। ਦੇਖੋ ਬਾਈ ਜੀ, ਆਹ ਦਿਖਾਉਣੇ ਤੁਹਾਨੂੰ। ਇਹ ਤਿੰਨਾਂ ਦਾ ਰੇਟ ਬਾਈ ਜੀ ਇੱਕ ਲੱਗੂ, ਤੁਹਾਨੂੰ ਰੇਟ ਵੀ ਦੱਸਾਂਗੇ, ਪਹਿਲਾਂ ਮਾਲ ਚੈੱਕ ਕਰ ਲਓ ਬਾਈ ਜੀ। ਦੇਖੋ ਬਾਈ ਜੀ, ਆਹ ਮਾਲ ਸ਼ੰਕਰ ਦਾ ਜੀ, ਆਲ ਓਵਰ ਜਿਹੜਾ ਕਿਰਾ ਮਾਲ ਬਾਈ ਇਹਨਾਂ ਕੰਪਨੀਆਂ ਦਾ ਮਾਲ ਲੈ ਗਿਆ ਬੰਦਾ ਬਾਈ ਜੀ, ਉਹ ਬਾਈ ਜੀ ਮਾਲ ਕਿਤੋਂ ਹੋਰ ਨਹੀਂ ਲੈ ਸਕਦਾ, ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ, ਮਾਲ ਦੇਖੋ, ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ, ਐਡੇ ਸੋਹਣੇ ਡਿਜ਼ਾਈਨ ਆ ਬਾਈ ਜੀ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ। ਇਹ ਦੇਖੋ ਬਾਈ ਜੀ, ਲੈ ਬਾਈ ਜੀ ਦੇਖੋ, ਚੈੱਕ ਕਰੋ ਬਾਈ ਜੀ। ਬਾਈ ਜੀ ਡਿਜ਼ਾਈਨ ਦੇਖ ਕੇ ਤਾਂ ਬਾਈ ਜੀ ਮਨ ਖੁਸ਼ ਹੋ ਜਾਂਦਾ ਬਾਈ ਜੀ, ਸਿਉਣੇ ਵਰਗਾ ਮਾਲ ਹੈ, ਐ ਨਹੀਂ ਹੋ ਸਕਦਾ ਬਾਈ ਖਰਾਬ ਹੋ ਜੇ, ਫੁੱਲ ਜ਼ਿੰਮੇਵਾਰੀ ਹੈ। ਸਿਉਂਤਾ ਸਟਾਇਆ ਚੱਕ ਲਿਓ ਬਾਈ ਜੀ, ਸਿਲਾਈ ਦੇ ਪੈਸੇ ਵੀ ਆਪਾਂ ਤੋਂ ਲੈ ਜਾਓ, ਆਪਾਂ ਫਿਰ ਵੀ ਫੁੱਲ ਜ਼ਿੰਮੇਵਾਰੀ ਲੈਂਦੇ ਆ ਬਾਈ ਜੀ। ਆਹ ਦੇਖੋ ਬਾਈ ਜੀ, ਗਾਹਾਂ ਨੂੰ ਆਹ ਬਾਈ, ਇਹ ਸ਼ੰਕਰ ਦਾ ਮਾਲ ਹੈ ਜੀ। ਪਹਿਲਾਂ ਤੁਹਾਨੂੰ ਆਡੀ ਦਿਖਾਈ ਸੀ, ਫੇਰ ਤੁਹਾਨੂੰ B M W ਦਿਖਾਇਆ ਬਾਈ ਜੀ, ਹੁਣ ਤੁਹਾਨੂੰ ਸ਼ੰਕਰ ਦਿਖਾਉਂਦੇ ਆ ਬਾਈ ਜੀ। ਇਹ ਤਿੰਨ ਵੈਰਾਈਟੀਆਂ ਦਾ ਇੱਕੋ ਰੇਟ ਹੈ ਬਾਈ ਜੀ, ਤੁਹਾਨੂੰ ਰੇਟ ਫੇਰ ਦੱਸਾਂਗੇ, ਪਹਿਲਾਂ ਵੈਰਾਈਟੀਆਂ ਚੈੱਕ ਕਰ ਲਓ ਬਾਈ ਜੀ। ਇਹ ਸ਼ੰਕਰ ਦਾ ਮਾਲ ਆ ਬਾਈ ਜੀ, ਸ਼ੰਕਰ ਦਾ ਬਾਈ ਜੀ। ਮਾਲ ਦਾ ਤੁਸੀਂ ਗੱਲ ਕਹਿ ਨਹੀਂ ਸਕਦੇ ਵੀ ਮਾਲ ਮਾੜਾ ਹੋ ਸਕਦਾ ਬਾਈ ਜੀ। ਇਹ ਕਰੋ ਚੈੱਕ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਬਾਈ ਜੀ। ਕੇਰਾ ਜਿਹੜਾ ਬੰਦਾ ਲੈ ਗਿਆ ਬਾਈ ਜੀ, ਇਹ ਨਹੀਂ ਹੋ ਸਕਦਾ ਵੀ ਡਿਜ਼ਾਈਨ ਇਹ ਗੱਲ ਕਹਦੇ ਯਾਰ ਬਾਈ ਡਿਜ਼ਾਈਨ ਨਹੀਂ ਸੋਹਣੇ ਹੈਗੇ। ਦੇਖੋ ਬਾਈ ਜੀ, ਬਾਈ ਜੀ ਜਮਾ ਇੱਕ ਨੰਬਰ ਦਾ ਕੁਆਲਿਟੀ ਦਾ ਮਾਲ ਆ ਬਾਈ ਜੀ। ਆਪਣੇ ਕੋਲੇ ਘੱਟੋ ਘੱਟ ਬਾਈ ਜੀ ਸ਼ੰਕਰ ਜੀ ਸੌ ਡਿਜ਼ਾਈਨ ਪਿਆ ਬਾਈ ਜੀ, ਸੌ ਡਿਜ਼ਾਈਨ ਗੱਠਾਂ ਆਪਣੇ ਕੋਲੇ ਮਾਲ ਅੱਜ ਆਇਆ ਬਾਈ ਜੀ, ਨਵਾਂ ਮਾਲ ਸਾਰਾ, ਤਾਂ ਹੀ ਤੁਹਾਨੂੰ ਵੀਡੀਓ ਪਾ ਕੇ ਦਿਖਾਇਆ ਬਾਈ ਜੀ। ਦੇਖ ਲਓ, ਚੈੱਕ ਕਰ ਲਓ ਤੇ ਗਾਹਾਂ ਦੀ ਗਾਹਾਂ ਬਾਈ ਜੀ ਸ਼ੇਅਰ ਇੰਨੀ ਕਰਿਓ ਵੀਰ ਬਣ ਕੇ, ਘਕਾ ਦਿਓ ਜਮਾ ਸਾਰੇ ਪੰਜਾਬ ਦੇ ਵਿੱਚ ਬਾਈ ਜੀ। ਦੇਖੋ ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ, ਇੱਕ ਨੰਬਰ ਡਿਜ਼ਾਈਨ ਹੈ ਬਾਈ ਜੀ। ਹੁਣ ਕੱਲਾ ਕੱਲਾ ਡਿਜ਼ਾਈਨ ਦੇਖੋ, ਚੈੱਕ ਕਰੋ। ਆਹ ਦੇਖ ਲਓ ਬਾਈ ਜੀ, ਦਾਦੀ ਮਾਂ ਵਾਲੇ ਡਿਜ਼ਾਈਨ ਕਿੰਨੇ ਸੋਹਣੇ ਡਿਜ਼ਾਈਨ ਆ ਬਾਈ ਜੀ, ਫਿੱਕੇ ਡਿਜ਼ਾਈਨ ਸੋਹਣੇ ਦੇਖੋ। ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ ਦੇਖੋ। ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਦੇਖੋ ਮਨ ਖੁਸ਼ ਹੁੰਦਾ ਬਾਈ ਜੀ, ਰੂਹ ਖੁਸ਼ ਹੋ ਜਾਂਦੀ ਹੈ, ਰੂਹ ਦੇਖੋ। ਆਹ ਦੇਖੋ ਡਿਜ਼ਾਈਨ ਫਿੱਕੇ ਗੂੜੇ ਸਾਰੇ ਡਿਜ਼ਾਈਨ ਹੈਗੇ ਆ ਬਾਈ ਜੀ। ਇਹ ਵੀਰ ਜੀ ਜਿਹੜੀ ਆਡੀ ਦਾ, B M W ਦਾ ਤੇ ਆਲ ਓਵਰ ਸ਼ੰਕਰ ਦਾ, ਇਹ ਤਿੰਨਾਂ ਦੀ ਬਾਈ ਜੀ ਵੈਰਾਈਟੀ ਦਾ ਇੱਕੋ ਰੇਟ ਹੈ ਚਾਰ ਸੌ ਤੇ ਤੀਹ ਰੁਪਏ ਬਾਈ ਜੀ। ਚੈਲੰਜ ਆ ਰੇਟ ਦਾ, ਫੁੱਲ ਜ਼ਿੰਮੇਵਾਰੀ ਹੈ, ਚਾਰ ਸੌ ਤੀਹ ਰੁਪਏ ਰੇਟ ਲਾਵਾਂਗੇ ਬਾਈ ਜੀ। ਛੇ ਸੂਟਾਂ ਦੀ ਰੇਟ ਹੈ ਬਾਈ ਜੀ ਚਾਰ ਸੌ ਤੀਹ ਰੁਪਏ। ਕੋਈ B M W ਪਵਾ ਲਓ ਨਾਲੇ ਨਾਲੇ ਬਾਈ ਜੀ ਆਡੀ ਪਵਾ ਲਓ, ਵਿੱਚੇ ਸ਼ੰਕਰ ਪਵਾ ਲਓ, ਭਾਵੇਂ ਮਿਕਸ ਪਵਾ ਲਓ ਛੇ ਸੂਟ। ਜੇ ਕੋਈ ਛੇ ਸੂਟ ਲੈ ਲਓ ਬਾਈ ਜੀ, ਚਾਰ ਸੌ ਤੀਹ ਰੁਪਏ ਰੇਟ ਹੈ ਛੇ ਸੂਟਾਂ ਦਾ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ, ਚਾਰ ਸੌ ਤੀਹ ਦਾ ਰੇਟ, ਚਾਰ ਸੌ ਤੀਹ ਰੇਟ ਹੈ ਛੇ ਸੂਟਾਂ ਦਾ ਬਾਈ ਜੀ। ਭਾਵੇਂ ਲੈ ਅੱਡੋ ਅੱਡੀ ਲਓ, ਕੋਈ ਮਰਜ਼ੀ ਰੰਗ ਲਓ, ਕੋਈ ਮਰਜ਼ੀ ਡਿਜ਼ਾਈਨ ਲਓ ਬਾਈ ਜੀ, ਕੋਈ ਸੈੱਟ ਦੀ ਬੰਦਸ਼ ਨਹੀਂ ਆਪਾਂ ਕੀਤੀ ਵੀ ਸੈੱਟ ਹੀ ਲੈਣਾ ਪਊ, ਜਿੰਨੇ ਮਰਜ਼ੀ ਬਾਈ ਜੀ ਲੈ ਲਓ, ਛੇ ਸੂਟ ਲੈ ਲਓ, ਕਿਹੜਾ ਮਰਜ਼ੀ ਰੰਗ ਲੈ ਲਓ, ਕੁੱਲ ਚਾਰ ਸੌ ਤੀਹ ਰੁਪਏ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ ਹੈਗਾ, ਇਹ ਕੱਲੇ ਕੱਲੇ ਦਾ ਰੇਟ ਨਾ ਅਲੱਗ ਲੱਗੂਗਾ ਬਾਈ ਜੀ। ਆਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਪੈਰਿਸ ਬੂਟੀ। ਪੈਰਿਸ ਬੂਟੀ ਬਾਈ ਜੀ ਆਪਾਂ ਪਹਿਲਾਂ ਵੀ ਦਿਖਾਈ ਸੀ, ਹੁਣ ਤੁਹਾਨੂੰ ਹੋਰ ਦਿਖਾਉਣੇ ਆ। ਪੈਰਿਸ ਬੂਟੀ ਦਾ ਆਪਣੇ ਕੋਲੇ ਘੱਟੋ ਘੱਟ ਸੌ ਨਗ ਪਿਆ ਬਾਈ ਜੀ।
ਸੌ ਫੱਟੀ ਪਈ ਆ ਪੈਰਿਸ ਬੂਟੀ ਦੀ। ਆਹ ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ, ਡਿਜ਼ਾਈਨ ਇਹੋ ਜਿਹੇ ਚੁੱਕ ਚੁੱਕ ਕੇ ਲੈ ਕੇ ਆਉਣੇ ਆ, ਜਮਾਂ ਚੁੱਕ ਚੁੱਕ ਕੇ ਬਾਈ ਜੀ। ਪੈਰਿਸ ਬੂਟੀ ਦਾ ਵੀ ਰੇਟ ਬਾਈ ਜੀ ਜਿਹੜਾ ਆਪਾਂ ਦੇ ਦਾਂਗੇ, ਕਮਾਲ ਦਾ ਰੇਟ ਆ ਬਾਈ ਜੀ ਜਮਾਂ। ਇੱਕ ਬਾਈ ਜੀ ਕੰਪਨੀ ਦੀ ਚੀਜ਼ ਦੀ ਤੁਸੀਂ ਪਰਖ ਕਰਿਆ ਕਰੋ ਵੀ ਕਿਹੜਾ ਤੁਹਾਨੂੰ ਦਿਖਾਉਂਦਾ, ਕੀ ਕੰਪਨੀ ਦਿੰਦਾ ਉਹ। ਆਹ ਚੈੱਕ ਕਰੋ ਬਾਈ ਜੀ, ak tex, ak tex ਦੀ ਚੈੱਕ ਕਰੋ ਬਾਈ ਜੀ। ਜੇ ਸਸਤੀ ਲੈਣੀ ਹੈ ਸਸਤੀ ਵੀ ਮਿਲ ਜੂ, ਪਰ ਤੁਸੀਂ ak tex ਦੀ ਪਰਖ ਕਰਿਆ ਕਰੋ ਬਾਈ ਜੀ, ਡਿਜ਼ਾਈਨ ਦੀ, ਰੇਟ ਦੀ ਤੇ ਇਹਦੀ ਬਾਈ ਜੀ ਕੁਆਲਿਟੀ ਦੀ। ਬਾਈ ਜੀ ਜੇ ਕੋਈ ਪੁਰਾਣਾ ਮਾਲ ਲੈਣਾ ਨਾ ਬਾਈ ਜੀ, ਜਿਹੜੇ ਰਿਜੈਕਟ ਹੋਇਆ ਹੁੰਦਾ ਮਾਲ ਬਾਈ ਜੀ, ਉਹ ਸਸਤਾ ਦੇ ਦਿੰਦੇ ਆ। ਅਗਲਾ ਕਹਿੰਦਾ ਬਾਈ ਜੀ ਸਾਨੂੰ ਸਸਤਾ ਮਿਲਦਾ, ਜਿਹੜਾ ਸਸਤਾ ਮਿਲਦਾ ਬਾਈ ਜੀ ਦੇਖ ਲਿਆ ਕਰੋ ਕੀ ਵਜ੍ਹਾ ਉਹਦੀ। ਆਹ ਦੇਖੋ ਬਾਈ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਣੇ ਬਾਈ ਜੀ, ਜਮਾਂ ਚੁੱਕ ਕੇ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਕੁਆਲਿਟੀ ਦੀ, ਮਾਲ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜੇ ਕੋਈ ਇਸ ਗੱਲ ਦਾ ਕਹਿ ਦੇ ਤਾਂ ਆਪਾਂ ਦੇਣਦਾਰ ਆ ਬਾਈ ਜੀ। ਦੇਖੋ ਚੈੱਕ ਕਰੋ, ਆਹ ਦੇਖੋ ਬਾਈ ਜੀ, ਜਿਹੜਾ ਬਾਈ ਜੀ ਪੈਰਿਸ ਬੂਟੀ ਦਾ ਰੇਟ ਹੈ ਬਾਈ ਜੀ ਦੋ ਸੌ ਅੱਸੀ ਰੁਪਈਆਂ ਦਾ ਰੇਟ ਹੈ, ਦਸ ਸੂਟਾਂ ਦਾ ਰੇਟ ਹੈ ਬਾਈ ਜੀ। ਦਸ ਸੂਟ ਲੈਣੇ ਪੈਣਗੇ ਦੁਕਾਨਦਾਰੀ ਵਾਸਤੇ। ਸੂਟ ਬਾਈ ਜੀ ਭਾਵੇਂ ਕੱਲਾ ਕੱਲਾ ਕਟਾ ਲਿਓ, ਦਸੇ ਰੰਗ ਲੈ ਲਿਓ, ਦਸੇ ਡਿਜ਼ਾਈਨ ਲੈ ਲਿਓ, ਕੋਈ ਚੱਕਰ ਨਹੀਂ ਆਪਣੇ ਕੋਲੇ, ਕੱਲਾ ਕੱਲਾ ਤੁਹਾਨੂੰ ਕੱਟ ਕੇ ਦੇ ਦਿਆਂਗੇ। ਪਰ ਦੋ ਸੌ ਅੱਸੀ ਰੁਪਏ ਦਾ ਜਿਹੜਾ ਰੇਟ ਲਾਉਂਦੇ ਆ ਬਾਈ ਜੀ ਆਪਾਂ, ਇਹ ਹੋਲਸੇਲ ਦਾ ਰੇਟ ਹੈ, ਦਸ ਸੂਟਾਂ ਦਾ ਰੇਟ ਹੈ ਬਾਈ ਜੀ ਇਕੱਠਾਂ ਦਾ, ਕੱਲੇ ਕੱਲੇ ਦਾ ਨਹੀਂ ਰੇਟ ਹੈਗਾ ਬਾਈ ਜੀ। ਆਪਾਂ ਫਿਰ ਦੱਸ ਦਈਏ ਵੀ ਦਸ ਸੂਟਾਂ ਦਾ ਇਕੱਠਾ ਰੇਟ ਹੈ ਦੋ ਸੌ ਕੁੱਲ ਅੱਸੀ ਰੁਪਏ। ਇਹ ਚੈਲੰਜ ਹੈ ਬਾਈ ਜੀ, ਏਦੂ ਰੇਟ ਦੇ ਜੀ ਆਪਣੀ ਫੁੱਲ ਜ਼ਿੰਮੇਵਾਰੀ ਹੈ। ਜਿਹੜੇ ਹਿਸਾਬ ਨਾਲ ਅਸੀਂ ਕੱਟ ਕੇ ਦਿੰਨੇ ਆ ਬਾਈ ਜੀ, ਐਂ ਕੱਟ ਕੇ ਕੋਈ ਨਹੀਂ ਦਿੰਦਾ ਬਾਈ ਜੀ, ਸੈੱਟਾਂ ਦਾ ਰੇਟ ਦਿੰਦਾ। ਜਿਹੜਾ ਰੇਟ ਅਸੀਂ ਦੱਸੀ ਜਾਂਦੇ ਹਾਂ, ਇਹ ਸੈੱਟਾਂ ਦਾ ਰੇਟ ਹੈ ਬਾਈ ਜੀ। ਪਰ ਅਸੀਂ ਕਹਿੰਦੇ ਹਾਂ ਅਗਲੇ ਨੂੰ ਭਲਾ ਕੱਲਾ ਕੱਲਾ ਸੂਟ ਕਟਾ ਕੇ ਲੈ ਜਾਓ ਤਾਂ ਵੀ ਕੋਈ ਗੱਲ ਨਹੀਂ, ਪਰ ਸੂਟ ਬਾਈ ਜੀ ਦਸ ਲੈਣੇ ਪੈਣਗੇ ਇਕੱਠੇ, ਕੁੱਲ ਦੋ ਸੌ ਅੱਸੀ ਰੁਪਏ। ਅਲੱਗ ਅਲੱਗ ਇਹ ਕੱਲਾ ਕੱਲਾ ਸੂਟ ਲੈਣਾ ਬਾਈ ਜੀ, ਉਹਦਾ ਰੇਟ ਲੱਗੂਗਾ ਅਲੱਗ। ਜੀ ਇੱਕ ਪੈਰਿਸ ਬੂਟੀ ਦਾ ਹੋਰ ਡਿਜ਼ਾਈਨ ਹੈਗਾ ਦਿਖਾਉਣ ਵਾਲਾ ਬਾਈ ਜੀ, ਦੇਖੋ ਇਹ ਜੈਪੁਰੀ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ। ਕੁੱਲ ਦੋ ਸੌ ਅੱਸੀ ਰੁਪਏ ਦਾ ਰੇਟ ਹੈ ਬਾਈ ਜੀ, ਦਸ ਸੂਟਾਂ ਦਾ ਰੇਟ ਦੋ ਸੌ ਅੱਸੀ ਰੁਪਏ ਦਾ ਰੇਟ ਹੈ। ਫੁੱਲ ਜ਼ਿੰਮੇਵਾਰੀ ਹੈ, ਏਕਾ ਟੈਕਸ ਦਾ ਮਾਲ ਹੈ ਬਾਈ ਜੀ। ਦੇਖੋ ਚੈੱਕ ਕਰੋ, ਮਾਲ ਦੇਵਾਂਗੇ ਬਾਈ ਜੀ ਸਿਉਣੇ ਵਰਗਾ, ਕੋਈ ਇਹ ਚ ਠੱਗਾ ਠੋਰੀ ਨਹੀਂ ਹੈਗੀ ਬਾਈ ਜੀ। ਜਿਹੜਾ ਆਪਾਂ ਗੱਲ ਬੋਲਾਂਗੇ ਵੀਡੀਓ ਦੇ ਵਿੱਚ ਬਾਈ ਜੀ, ਉਹੀ ਇੱਥੇ ਮਿਲੂਗੀ। ਇਹ ਨਹੀਂ ਹੋ ਸਕਦਾ ਵੀ ਵੀਡੀਓ ਵਿੱਚ ਕੁਝ ਹੋਰ ਬੋਲਤਾ, ਦੇਣ ਵੇਲੇ ਕੁਝ ਹੋਰ ਦੇਵਾਂਗੇ, ਉਹ ਗੱਲ ਬਾਈ ਜੀ ਆਪਣੀ ਹੈ ਨਹੀਂ। ਇਹ ਪੈਰਿਸ ਬੂਟੀ ਦੋ ਸੌ ਅੱਸੀ ਰੁਪਏ ਬੋਲੇ, ਦਸ ਸੂਟਾਂ ਦਾ ਰੇਟ ਹੈ ਬਾਈ ਜੀ ਇਕੱਠਾ। ਬਾਈ ਜੀ ਤੁਹਾਨੂੰ ਦੱਸ ਦਈਏ ਬਾਈ ਜੀ, ਆਪਣੇ ਕੋਲੇ ਮਾਲ ਅੱਜ ਵੱਡੀ ਬਹੁਤ ਵੱਡੀ ਪੱਧਰ ਤੇ ਆਇਆ। ਸਾਰਾ ਮਾਲ ਅਸੀਂ ਦਿਖਾ ਨਹੀਂ ਸਕੇ, ਅਸੀਂ ਚਾਰ ਕੁ ਆਈਟਮਾਂ ਹੀ ਦਿਖਾਈਆਂ ਬਾਈ ਜੀ। ਆਈਟਮਾਂ ਆਪਣੇ ਕੋਲੇ ਬਹੁਤ ਪਈਆਂ, ਪਿਓਰ ਦੁਪੱਟਾ, ਕਾਟਨ ਦੁਪੱਟਾ ਬਾਈ ਜੀ, ਤੇ ਮਸਲੀਨ ਦੁਪੱਟਾ, ਤੇ ਹੋਰ ਵੀ ਬਹੁਤ ਜ਼ਿਆਦਾ ਪ੍ਰਿੰਸੈਸ ਬਾਈ ਦੀ ਜਿਹੜੀ ਕਾਟਨ ਹੈ, ਮਤਲਬ ਉਹ ਮੈਚਿੰਗ ਵੀ ਹੈ, ਸ਼ਿਮਰ ਵੀ ਹੈ ਬਾਈ ਜੀ, ਚਨੂਨ ਵੀ ਹੈ, ਆਰਗੰਜਾ ਵੀ ਆਇਆ, ਬਹੁਤ ਜ਼ਿਆਦਾ ਮਾਲ ਆਇਆ ਬਾਈ ਜੀ। ਤੇ ਤੁਹਾਨੂੰ ਬਾਈ ਜੀ ਕੱਲ ਨੂੰ ਆਪਾਂ ਵੀਡੀਓ ਫਿਰ ਫਿਰ ਤੁਹਾਡੇ ਵਾਸਤੇ ਪਾਵਾਂਗੇ। ਤੇ ਆਹ ਵੀਡੀਓ ਬਾਈ ਜੀ ਇੱਕ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੀ ਵੀਡੀਓ ਲੱਗਦੀ ਹੈ। ਤੇ ਇੱਕ ਵੀਰ ਜੀ ਜਰੂਰ ਸ਼ੇਅਰ ਸਬਸਕ੍ਰਾਈਬ ਕਰਕੇ ਬਾਈ ਜੀ ਜਰੂਰ ਸਾਡਾ ਹੌਸਲਾ ਵਧਾਇਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਬਾਈ ਜੀ, ਤੇ ਤਾਂ ਕਿ ਇਹਦੇ ਵਿੱਚ ਹਰ ਇੱਕ ਨੂੰ ਪਤਾ ਲੱਗ ਸਕੇ। ਬਾਈ ਜੀ, ਵਾਰ-ਵਾਰ ਤੁਹਾਨੂੰ ਇਹੀ ਕਹਿੰਦੇ ਆ ਬਾਈ ਜੀ, ਜਿਹੜਾ ਕੱਪੜਾ ਤੁਸੀਂ ਲੈਂਦੇ ਹੋ ਪੂਰਾ ਵਧੀਆ ਕੰਪਨੀ ਦਾ ਕੱਪੜਾ ਲਓ, ਕੁਆਲਿਟੀ ਇੱਕ ਨੰਬਰ ਲਓ, ਰੇਟ ਦਾ ਬਾਈ ਜੀ ਪਤਾ ਕਰਕੇ ਲਿਆ ਕਰੋ। ਬਾਈ ਜੀ, ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ ਬਾਈ ਜੀ, ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕੱਲ ਨੂੰ ਤੁਹਾਨੂੰ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਆਪਣੇ ਕੋਲੇ ਵੀਰ ਜੀ ਵੈਰਾਈਟੀ ਸਾਰੀ ਮਿਲਦੀ ਹੈ, ਬਹੁਤ ਵੈਰਾਈਟੀ ਵੱਡੀ ਮਿਲਦੀ ਹੈ। ਜਿੰਨਾ ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕੂ ਬਾਈ ਜੀ, ਉਨੇ ਹੀ ਰਿਆਇਤ ਮਿਲੂਗਾ। ਜੇ ਅਸੀਂ ਛੇ ਸੂਟਾਂ ਦੀ ਜਾਂ ਦਸ ਸੂਟਾਂ ਦੀ ਵੀਡੀਓ ਪਾਈ ਹੈ, ਜੇ ਕੋਈ ਵੀਹ ਸੂਟ ਜਾਂ ਤੀਹ ਸੂਟ ਚੱਕਣਾ ਚਾਹੂਗਾ ਬਾਈ ਜੀ, ਫੋਨ ਸਕਰੀਨ ਤੇ ਚੱਲ ਰਿਹਾ ਸਾਡਾ, ਫੋਨ ਤੇ ਕਨੈਕਟ ਕਰਕੇ ਸਾਡੇ ਨਾਲ ਪਤਾ ਕਰ ਲਿਓ ਬਾਈ ਜੀ। ਬਹੁਤ ਵੱਡਾ ਪੜਤਾ ਲਵਾਵਾਂਗੇ, ਚੈਲੰਜ ਕਰਦੇ ਆ ਇਸ ਗੱਲ ਤੇ, ਜੇ ਕੋਈ ਵੱਡਾ ਕੁਆਂਟੀਟੀ 'ਚ ਮਾਲ ਚੱਕ ਲੂ, ਜਿਹੜਾ ਕੋਈ ਰੇਟ ਦੇਵਾਂਗੇ ਬਾਈ ਜੀ, ਜ਼ਿੰਮੇਵਾਰੀ ਹੈ ਰੇਟ ਦੀ। ਤੇ ਬਾਈ ਜੀ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।